ਬਿਨਾਂ ਸ਼ੂਗਰ, ਬਿਨਾਂ ਗੁੜ ਤੋਂ ਬਣਨ ਵਾਲੀ ਅੱਜ ਮੈਂ ਵਿੰਟਰ ਸਪੈਸ਼ਲ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਇਹ ਅਲਸੀ ਦੇ ਲੱਡੂ ਆ, ਜਿਨ੍ਹਾਂ ਨੂੰ ਤੁਸੀਂ ਮਾਰਨਿੰਗ ਇੱਕ ਖਾ ਲਓਗੇ ਤੇ ਸਾਰਾ ਦਿਨ ਤੁਹਾਨੂੰ ਥਕਾਨ ਨਹੀਂ ਫੀਲ ਹੋਏਗੀ, ਬਹੁਤ ਹੀ ਜ਼ਿਆਦਾ ਐਨਰਜੈਟਿਕ ਫੀਲ ਕਰੋਗੇ ਤੁਸੀਂ। ਤੁਸੀਂ ਇਹਨਾਂ ਨੂੰ weight loss ਦੇ ਵਿੱਚ ਖਾ ਸਕਦੇ ਹੋ, ਕੈਸਟਰੋਲ ਨੂੰ ਇਹ ਕੰਟਰੋਲ ਕਰਦਾ ਵਾ ਤੇ ਜੇ ਤੁਹਾਨੂੰ ਡਾਇਬਟੀਜ਼ ਦੀ ਪ੍ਰੋਬਲਮ ਆ ਤਾਂ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਇਹਨਾਂ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਫਿਰ ਆਪਾਂ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ Mrs Gill pretty mom channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਲੋਕ ਵੀ ਇਸ ਚੈਨਲ ਦੇ ਨਾਲ ਜੁੜ ਸਕਣ। ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਬਦਾਮ ਲਈ ਆ ਤੇ ਇੱਕ ਕੌਲੀ ਹੀ ਆਪਾਂ ਕਾਜੂ ਲਏ ਆ ਤੇ ਮੈਂ ਅੱਧੀ ਕੌਲੀ ਸੌਗੀਆਂ ਦੀ ਲੈ ਰਹੀ ਹਾਂ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਿਸਤਾ ਪਾ ਰਹੇ ਹਾਂ। ਡਰਾਈ ਫਰੂਟਸ ਤੁਸੀਂ ਆਪਣੀ ਚੋਇਸ ਦੇ ਨਾਲ ਜਿਹੜੇ ਵੀ ਐਡ ਕਰਨੇ ਚਾਹੋ ਜਾਂ ਤੁਸੀਂ ਵੱਧ ਘੱਟ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਦੀ ਚੋਪਿੰਗ ਕਰ ਲਾਂਗੇ। ਇਹਨਾਂ ਨੂੰ ਤੁਸੀਂ ਚਾਹੋ ਤਾਂ ਇਹਨਾਂ ਨੂੰ ਦਰਦਰਾ ਜਿਹਾ ਕੁੱਟ ਵੀ ਸਕਦੇ ਹੋ ਤੇ ਮੈਂ ਇਹਨਾਂ ਦੀ ਕਟਿੰਗ ਕਰ ਲਾਂਗੀ। ਤੇ ਜੇ ਤੁਹਾਨੂੰ ਡਰਾਈ ਫਰੂਟਸ ਨਹੀਂ ਪਸੰਦ ਤਾਂ ਤੁਸੀਂ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ। ਡਰਾਈ ਫਰੂਟਸ ਨੂੰ ਮੈਂ ਰਫਲੀ ਚੌਪ ਕਰ ਲਿਆ ਏ। ਮੈਂ ਪਿਸਤਾ, ਸੌਗੀ ਤੇ ਕਾਜੂ ਆ ਜਿਹੜੇ ਇੱਕ ਸਾਈਡ 'ਤੇ ਰੱਖੇ ਆ ਤੇ ਬਦਾਮ ਆ ਜਿਹੜੇ ਉਹ ਇੱਕ ਸਾਈਡ 'ਤੇ ਰੱਖ ਲਿਆ ਅਲੱਗ। ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ 2 ਚਮਚ ਦੇਸੀ ਘਿਓ ਪਾ ਲਾਂਗੇ। ਤੁਸੀਂ ਯਕੀਨ ਨਹੀਂ ਕਰੋਗੇ ਕਿ ਮੈਂ ਇਹ ਲੱਡੂ ਸਿਰਫ 2 ਚਮਚ ਦੇਸੀ ਘਿਓ ਦੇ ਨਾਲ ਬਣਾਏ ਆ। ਇਹ ਹੁਣ ਆਪਾਂ ਜਿਹੜੇ ਬਦਾਮ ਆ ਚੌਪ ਕਰਕੇ ਰੱਖੇ ਸੀ, ਉਹ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ ਵਿੱਚ ਭੁੰਨ ਲਾਂਗੇ। ਬਦਾਮ ਮੈਂ ਤਾਂ ਅਲੱਗ ਕਰਕੇ ਰੱਖੇ ਸੀ ਕਿਉਂਕਿ ਬਦਾਮ ਆ ਜਿਹੜੇ ਉਹਨਾਂ ਨੂੰ ਭੁੰਨਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਏ, ਤਾਂ ਆਪਾਂ ਇਹਨਾਂ ਨੂੰ ਪਹਿਲਾਂ ਪਾਵਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਲੋ ਟੂ ਮੀਡੀਅਮ ਰੱਖਾਂਗੇ। 2 ਤੋਂ 3 ਮਿੰਟ ਇਹਨਾਂ ਨੂੰ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਕਾਜੂ, ਪਿਸਤਾ ਤੇ ਸੌਗੀ ਇਹਦੇ ਵਿੱਚ ਐਡ ਕਰ ਦਾਂਗੇ ਤੇ ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਾਂਗੇ। ਜਦੋਂ ਇਹਨਾਂ ਵਿੱਚੋਂ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ, ਉਦੋਂ ਆਪਾਂ ਗੈਸ ਦੀ ਫਲੇਮ ਆ ਜਿਹੜੀ ਉਹ ਬੰਦ ਕਰ ਦਾਂਗੇ। ਇਹਨਾਂ ਨੂੰ ਆਪਾਂ 2 ਤੋਂ 3 ਮਿੰਟ ਲਈ ਹੋਰ ਭੁੰਨ ਲਾਂਗੇ। ਤੇ ਇਹ ਲੱਡੂ ਆ ਜਿਹੜੇ ਉਹ ਵਿਗੜਨ ਦਾ ਕੋਈ ਚਾਂਸ ਹੀ ਨਹੀਂ, ਤੁਹਾਨੂੰ ਬੇਡਰੇ ਤੁਸੀਂ ਇਹਨਾਂ ਨੂੰ ਬਣਾ ਸਕਦੇ ਆ। ਤੁਹਾਨੂੰ ਇਹ ਕੋਈ ਡਰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਲੱਡੂ ਆ ਜਿਹੜੇ ਉਹ ਖਰਾਬ ਹੋ ਜਾਣਗੇ, ਇੰਨੇ ਵਧੀਆ ਬਣਦੇ ਆ ਇਹ। ਤੇ ਹੁਣ ਆਪਾਂ ਇਹਨਾਂ ਨੂੰ ਸਾਈਡ 'ਤੇ ਪਲੇਟ 'ਚ ਕੱਢ ਲੈਂਦੇ ਆ। ਹਲਕੀ ਹਲਕੀ ਜਿਹੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ। ਤੇ ਹੁਣ ਮੈਂ ਇੱਕ ਕੌਲੀ ਅਲਸੀ ਦੇ ਬੀਜ ਲਏ ਆ। ਇਹ ਆਮ ਹੀ ਤੁਹਾਨੂੰ ਕਿਸੇ ਵੀ ਕਰਿਆਨਾ ਸਟੋਰ ਤੋਂ ਮਿਲ ਜਾਣਗੇ। ਇਹਨਾਂ ਨੂੰ ਸਭ ਤੋਂ ਪਹਿਲਾਂ ਸਾਫ਼ ਕਰ ਲਿਓ, ਇਹਦੇ ਵਿੱਚ ਕਈ ਵਾਰੀ ਥੋੜ੍ਹੇ ਬਹੁਤੇ ਡੱਕੇ ਹੁੰਦੇ ਆ। ਅਲਸੀ ਦੇ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦੇ ਆ, ਜਿਨ੍ਹਾਂ ਦੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਆ। ਇਹਦੇ ਨਾਲ ਆਪਣੇ ਹੇਅਰ, ਸਕਿਨ ਆ ਜਿਹੜੇ ਉਹ ਸਹੀ ਰਹਿੰਦੇ ਆ, ਆਪਣੀ ਆਈਸਾਈਟ ਸਹੀ ਰਹਿੰਦੀ ਆ ਤੇ ਨਾਲ ਹੀ ਆਪਣਾ weight loss ਵੀ ਹੁੰਦਾ ਵਾ।
ਅਲਸੀ ਨੂੰ ਆਪਾਂ ਨੂੰ ਡੇਲੀ ਖਾਣਾ ਚਾਹੀਦਾ ਵਾ। ਵੈਸੇ ਤਾਂ ਆਪਾਂ ਖਾਂਦੇ ਨਹੀਂਗੇ, ਪਰ ਆਪਾਂ ਲੱਡੂਆਂ ਦੇ ਵਿੱਚ ਪਾਵਾਂਗੇ ਤਾਂ ਆਪਾਂ ਜ਼ਰੂਰ ਖਾਵਾਂਗੇ ਇਹਨਾਂ ਨੂੰ ਡੇਲੀ।
ਹਾਂਜੀ।
ਚੌਥਾ ਹਿੱਸਾ ਮੈਂ ਇਹਦੇ ਵਿੱਚ ਚਿੱਟੇ ਤਿਲ ਪਾਏ ਆ। ਇਹ ਤਿਲ ਪਾਉਣਾ ਟੋਟਲੀ ਆਪਸ਼ਨਲ ਆ। ਤੇ ਇਹਨਾਂ ਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਨਾਂ 'ਚੋਂ ਆਵਾਜ਼ ਨਾ ਆਉਣ ਲੱਗ ਜੇ। ਅਲਸੀ ਦੇ ਬੀਜਾਂ 'ਚੋਂ ਜਦੋਂ ਆਪਾਂ ਇਹਨਾਂ ਨੂੰ ਭੁੰਨਦੇ, ਇਹਨਾਂ 'ਚੋਂ ਇੱਕ ਆਵਾਜ਼ ਆਉਂਦੀ ਹੁੰਦੀ ਹੈ, ਉਹ ਨਾ ਆਉਣ ਲੱਗ ਜੇ, ਓਨਾ ਟਾਈਮ ਆਪਾਂ ਇਹਨਾਂ ਨੂੰ ਭੁੰਨਾਂਗੇ। ਤੁਸੀਂ ਆਵਾਜ਼ ਆ ਜਿਹੜੀ ਉਹ ਸੁਣ ਸਕਦੇ ਹੋ। ਇਹਨਾਂ 'ਚੋਂ ਜਦੋਂ ਤੱਕ ਇਸ ਤਰ੍ਹਾਂ ਦੀ ਆਵਾਜ਼ ਨਹੀਂ ਆਉਂਦੀ, ਓਨਾ ਟਾਈਮ ਤੁਸੀਂ ਇਹਨਾਂ ਨੂੰ ਭੁੰਨਣਾ ਹੈ। ਤੇ ਇਹਨਾਂ ਨੂੰ ਟੋਟਲ ਭੁੰਨਣ ਲਈ 5 ਤੋਂ 7 ਮਿੰਟ ਲੱਗਣਗੇ। ਤੇ ਗੈਸ ਦੀ ਫਲੇਮ ਆ ਜਿਹੜੀ ਉਹ ਤੁਸੀਂ ਲੋ ਰੱਖਣੀ ਹੈ। ਤੇ ਹੁਣ ਆਪਾਂ ਇਹਨੂੰ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੂੰਡੇ ਘੋਟਣੇ ਦੇ ਵਿੱਚ ਵੀ ਕੁੱਟ ਸਕਦੇ ਹੋ, ਕਿਉਂਕਿ ਇਹਨੂੰ ਆਪਾਂ ਪ੍ਰੋਪਰਲੀ ਇਹਦਾ ਫਾਈਨ ਪਾਊਡਰ ਨਹੀਂ ਬਣਾ ਰਹੇਗੇ। ਇਹਨੂੰ ਮੈਂ ਦਰਦਰਾ ਜਿਹਾ, ਜੇ ਤੁਹਾਨੂੰ ਦਰਦਰਾ ਜਿਹਾ ਪੀਸਿਆ ਹੋਇਆ ਨਹੀਂ ਪਸੰਦ ਤਾਂ ਤੁਸੀਂ ਇਹਦਾ ਫਾਈਨ ਪਾਊਡਰ ਬਣਾ ਸਕਦੇ ਹੋ। ਬਟ ਜੇ ਆਪਾਂ ਇਹਦਾ ਫਾਈਨ ਪਾਊਡਰ ਬਣਾਉਂਦੇ ਹਾਂ ਤਾਂ ਅਲਸੀ ਦੇ ਜਿਹੜੇ ਨਿਊਟਰੀਐਂਟਸ ਆ ਉਹ ਸਾਰੇ ਖਤਮ ਹੋ ਜਾਂਦੇ ਆ। ਮਿਕਸੀ 'ਚ ਤਾਂ ਸਿਰਫ ਇਹਨੂੰ 1 ਮਿੰਟ ਤੋਂ ਵੀ ਘੱਟ ਦਾ ਟਾਈਮ ਲੱਗਦਾ ਹੈ, ਬਟ ਕੁੰਡੇ ਘੋਟਣੇ 'ਚ ਇਹਨੂੰ 5 ਤੋਂ 7 ਮਿੰਟ ਜ਼ਰੂਰ ਲੱਗਣਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਨੂੰ ਇਸ ਤਰ੍ਹਾਂ ਦਰਦਰਾ ਜਿਹਾ ਪੀਸ ਲਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਡਰਾਈ ਫਰੂਟਸ ਦੇ ਵਿੱਚ ਮਿਕਸ ਕਰ ਲਾਂਗੇ। ਅਲਸੀ ਦੇ ਬੀਜ ਆ ਉਹ ਨਾ ਤਾਂ ਆਪਾਂ ਅਲੱਗ ਤੋਂ ਖਾਂਦੇ ਹਾਂ ਅਤੇ ਨਾ ਹੀ ਬੱਚਿਆਂ ਨੂੰ ਖਵਾ ਪਾਉਂਦੇ ਹਾਂ। ਅਤੇ ਜੇ ਤੁਸੀਂ ਇਸ ਤਰ੍ਹਾਂ ਲੱਡੂ ਦੇ ਵਿੱਚ ਉਹਨਾਂ ਨੂੰ ਮਿਕਸ ਕਰਕੇ ਬਣਾ ਕੇ ਦਿਓਗੇ ਤਾਂ ਬਿਲਕੁਲ ਵੀ ਪਤਾ ਨਹੀਂ ਲੱਗੂਗਾ ਅਤੇ ਇਹ ਲੱਡੂ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ ਅਤੇ ਇਹ ਆਪਾਂ ਖਾ ਵੀ ਸਕਾਂਗੇ। ਤੇ ਹੁਣ ਮੈਂ ਇੱਥੇ ਗੁੜ ਜਾਂ ਖੰਡ ਕੁਛ ਵੀ ਯੂਜ਼ ਨਹੀਂ ਕਰ ਰਹੀ, ਸੋ ਉਹਦੀ ਜਗ੍ਹਾ 'ਤੇ ਮੈਂ ਖੰਜੂਰਾਂ ਯੂਜ਼ ਕਰ ਰਹੀ ਹਾਂ, ਡੇਟਸ। ਅਤੇ ਇਹ ਮੈਂ ਵਿਦਆਊਟ ਸ਼ੂਗਰ ਆ ਜਿਹੜੀਆਂ ਡੇਟਸ ਹੁੰਦੀਆਂ ਉਹ ਲਈਆਂ ਏ। ਤੁਸੀਂ ਚਾਹੋ ਤਾਂ ਸ਼ੂਗਰ ਵਾਲੀਆਂ ਵੀ ਯੂਜ਼ ਕਰ ਸਕਦੇ ਹੋ। ਅਤੇ ਇਹ ਥੋੜ੍ਹੀਆਂ ਜਿਹੀਆਂ ਡਰਾਈ ਹੁੰਦੀਆਂ ਵਾ, ਸੋ ਇਹਨਾਂ ਦੇ ਵਿੱਚੋਂ ਬੀਜ ਕੱਢਣ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗ ਜੂਗਾ। ਤੁਸੀਂ ਇਹ ਜ਼ਿਆਦਾ ਪੱਕੀਆਂ ਹੋਈਆਂ ਡੇਟਸ ਵੀ ਲੈ ਸਕਦੇ ਹੋ। ਉਹ ਮੈਨੂੰ ਬਾਜ਼ਾਰ 'ਚੋਂ ਮਿਲੀਆਂ ਨਹੀਂ, ਇਸ ਕਰਕੇ ਮੈਂ ਇਹੀ ਯੂਜ਼ ਕਰ ਰਹੀ ਹਾਂ। ਇਹਦੇ ਬੀਜ ਆ ਜਿਹੜੇ ਉਹ ਆਪਾਂ ਕੱਢ ਦਾਂਗੇ। ਜਿਹੜੇ ਤੁਹਾਨੂੰ ਸ਼ੂਗਰ ਲੱਗੀ ਹੋਈ ਡੇਟਸ ਮਿਲਣਗੀਆਂ ਜਾਂ ਜ਼ਿਆਦਾ ਪੱਕੀਆਂ ਹੋਈਆਂ ਡੇਟਸ ਮਿਲਣਗੀਆਂ, ਉਹਦੇ ਵਿੱਚੋਂ ਬੀਜ ਆ ਜਿਹੜੇ ਉਹ ਬਹੁਤ ਹੀ ਆਸਾਨੀ ਦੇ ਨਾਲ ਨਿਕਲ ਜਾਂਦੇ ਆ। ਇੱਥੇ ਮੈਂ ਅੱਧਾ ਕਿੱਲੋ ਖੰਜੂਰਾਂ ਦਾ ਪੈਕਟ ਲਿਆ ਏ ਅਤੇ ਇਹ ਪਰਫੈਕਟ ਮੈਜ਼ਰਮੈਂਟ ਆ। ਤੁਸੀਂ ਅੱਧਾ ਕਿੱਲੋ ਖੰਜੂਰਾਂ ਦਾ ਪੈਕਟ ਲੈ ਲਿਓ। ਇਹ ਖੰਜੂਰਾਂ ਥੋੜ੍ਹੀਆਂ ਘੱਟ ਪੱਕੀਆਂ ਹੋਣ ਕਰਕੇ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸਰ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੂੰਗੀ, ਬਟ ਜੇ ਤੁਹਾਡੇ ਕੋਲੇ ਜ਼ਿਆਦਾ ਪੱਕੀਆਂ ਹੋਈਆਂ ਖੰਜੂਰਾਂ ਵਾ ਤਾਂ ਤੁਹਾਨੂੰ ਉਹਨਾਂ ਨੂੰ ਗ੍ਰਾਈਂਡ ਕਰਨ ਦੀ ਲੋੜ ਨਹੀਂ। ਵੀਡੀਓ ਦੇ ਨੀਚੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਾਰ ਦੇ ਵਿੱਚ ਵੀ ਇਹ ਇੰਨੀਆਂ ਜ਼ਿਆਦਾ ਨਹੀਂ ਪੀਸੀਆਂ ਜਾਂਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚ ਸੇਕ ਲਗਵਾ ਲਾਂਗੇ। ਤਾਂ ਜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਹੀ ਹਾਂ ਵੀ ਜੇ ਤੁਹਾਡੀਆਂ ਖੰਜੂਰਾਂ ਜ਼ਿਆਦਾ ਪੱਕੀਆਂ ਹੋਈਆਂ ਤਾਂ ਤੁਹਾਨੂੰ ਮਿਕਸਰ ਜਾਰ ਦੇ ਵਿੱਚ ਕਰਨ ਦੀ ਲੋੜ ਨਹੀਂ, ਉਹਨਾਂ ਨੂੰ ਤੁਸੀਂ ਸਿੱਧਾ ਹੀ ਸੇਕ ਲਗਵਾ ਲੈਣਾ। ਇਹ ਸੇਕ ਲਗਵਾਉਣ ਦਾ ਮਤਲਬ ਇਹ ਹੈ ਕਿ ਇਹ ਥੋੜ੍ਹੀਆਂ ਜਿਹੀਆਂ ਸੋਫਟ ਹੋ ਜਾਣਗੀਆਂ ਅਤੇ ਜਿਹਦੇ ਨਾਲ ਇਹ ਦੂਸਰੇ Ingredients ਦੇ ਨਾਲ ਪ੍ਰੋਪਰਲੀ ਮਿਕਸ ਹੋ ਜਾਣਗੀਆਂ।
ਇੱਥੇ ਗੈਸ ਦੀ ਫਲੇਮ ਆ ਜਿਹੜੀ ਉਹ ਤੁਸੀਂ ਲੋ ਰੱਖਣੀ ਆ। ਜੇ ਤੁਹਾਨੂੰ ਲੱਗੇ ਕਿ ਖੰਜੂਰਾਂ ਜਿਹੜੀਆਂ ਉਹ ਕੜਾਹੀ ਦੇ ਨਾਲ ਚਿਪਕ ਰਹੀਆਂ, ਤਾਂ ਤੁਸੀਂ ਇੱਥੇ 1 ਚਮਚ ਦੇਸੀ ਘਿਓ ਐਡ ਕਰ ਲਿਓ। ਇਹਨਾਂ ਨੂੰ ਭੁੰਨਣ ਲਈ 5 ਤੋਂ 7 ਮਿੰਟ ਲੱਗ ਜਾਣਗੇ ਤੇ ਇਹ ਬਹੁਤ ਹੀ ਜ਼ਿਆਦਾ ਸੌਫਟ ਹੋ ਜਾਣਗੀਆਂ। ਪਹਿਲਾਂ ਤਾਂ ਜ਼ਰੂਰ ਤੁਹਾਨੂੰ ਮੁਸ਼ਕਿਲ ਲੱਗੇਗਾ ਇਹਨਾਂ ਨੂੰ ਰੋਸਟ ਕਰਨਾ, ਬਟ ਜਿਵੇਂ ਜਿਵੇਂ ਸੌਫਟ ਹੁੰਦੀਆਂ ਜਾਣਗੀਆਂ ਬਹੁਤ ਹੀ ਛੇਤੀ ਮਿਕਸ ਹੋ ਜਾਣਗੀਆਂ। ਜਿਵੇਂ ਹੀ ਇਹ ਸੌਫਟ ਹੋ ਜਾਣਗੀਆਂ ਤੇ ਇਹ ਇੱਕ ਦੂਜੇ ਦੇ ਨਾਲ ਚਿਪਕਣੀਆਂ ਸ਼ੁਰੂ ਹੋ ਜਾਣਗੀਆਂ। ਜੇ ਤਾਂ ਤੁਸੀਂ ਜ਼ਿਆਦਾ ਪੱਕੀਆਂ ਹੋਈਆਂ ਖੰਜੂਰਾਂ ਲੈ ਰਹੇ ਹੋ ਤਾਂ ਤੁਹਾਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਦੁਬਾਰਾ ਕਰਨ ਦੀ ਲੋੜ ਨਹੀਂ, ਤਾਂ ਤੁਸੀਂ ਇੱਥੇ ਸਿੱਧਾ ਹੀ ਇਹਦੇ ਨਾਲ ਡਰਾਈ ਫਰੂਟਸ ਐਡ ਕਰ ਸਕਦੇ ਹੋ। ਬਟ ਇਹ ਮੈਂ ਘੱਟ ਪੱਕੀਆਂ ਹੋਈਆਂ ਖੰਜੂਰਾਂ ਮੈਨੂੰ ਮਿਲੀਆਂ ਸੀ, ਤਾਂ ਕਰਕੇ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰ ਰਹੀ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਇਹ ਥੋੜ੍ਹਾ ਜਿਹਾ ਫਾਈਨ ਆਪਣਾ ਪੇਸਟ ਬਣ ਗਿਆ ਏ। ਅਤੇ ਹੁਣ ਆਪਾਂ ਇਹਨਾਂ ਨੂੰ ਡਰਾਈ ਫਰੂਟਸ ਦੇ ਵਿੱਚ ਮਿਕਸ ਕਰ ਦਾਂਗੇ। ਅਤੇ ਆਪਾਂ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਸਾਰੇ ਡਰਾਈ ਫਰੂਟਸ ਆ ਜਿਹੜੇ ਉਹ ਖੰਜੂਰਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਤੁਸੀਂ ਧਿਆਨ ਰੱਖਿਓ ਜਦੋਂ ਤੁਸੀਂ ਇਹਨਾਂ ਨੂੰ ਮਿਕਸ ਕਰਨਾ ਵਾ, ਖੰਜੂਰਾਂ ਵਾ ਜਿਹੜੀਆਂ ਤੁਹਾਡੀਆਂ ਉਹ ਥੋੜ੍ਹੀਆਂ ਜਿਹੀਆਂ ਮਤਲਬ ਕੋਸੀਆਂ ਹੋਣੀਆਂ ਚਾਹੀਦੀਆਂ, ਗਰਮ ਹੀ ਹੋਣੀਆਂ ਚਾਹੀਦੀਆਂ, ਤਾਂ ਹੀ ਇਹ ਉਹਦੇ ਨਾਲ ਪ੍ਰੋਪਰਲੀ ਮਿਕਸ ਹੋਣਗੇ। ਬਟ ਜੇ ਤੁਸੀਂ ਖੰਜੂਰਾਂ ਠੰਡੀਆਂ ਕਰਕੇ ਮਿਕਸ ਕਰੋਗੇ ਤਾਂ ਇਹ ਇੱਕ ਦੂਜੇ ਦੇ ਨਾਲ ਨਹੀਂ ਚਿਪਕਣਗੇ। ਜੇ ਤੁਸੀਂ ਚਾਹੋ ਤਾਂ ਇੱਥੇ ਕਾਲੀ ਮਿਰਚ ਦਾ ਪਾਊਡਰ, ਸੁੰਡ ਅਤੇ ਜਾਂ ਫਿਰ ਤੁਸੀਂ ਖਸਖਸ ਵੀ ਐਡ ਕਰ ਸਕਦੇ ਹੋ, ਬਟ ਮੈਂ ਇਹਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ ਏ। ਜੇ ਤੁਹਾਨੂੰ ਇਹਦੇ ਵਿੱਚ ਡਰਾਈ ਫਰੂਟਸ ਘੱਟ ਲੱਗਣ ਤਾਂ ਤੁਸੀਂ ਡਰਾਈ ਫਰੂਟਸ ਹੋਰ ਪਾ ਸਕਦੇ ਹੋ। ਜੇ ਤੁਹਾਨੂੰ ਇਹਦੇ ਵਿੱਚ ਖੰਜੂਰਾਂ, ਡੇਟਸ ਘੱਟ ਲੱਗ ਰਹੀਆਂ ਤਾਂ ਤੁਸੀਂ ਉਹ ਵੀ ਹੋਰ ਜ਼ਿਆਦਾ ਐਡ ਕਰ ਸਕਦੇ ਹੋ। ਇਸ ਪਿੰਨੀਆਂ ਦੇ ਵਿੱਚ ਤੁਸੀਂ ਆਪਣੇ ਅਕੋਰਡਿੰਗ ਆ ਜਿਹੜੀ ਉਹ ਮੈਜ਼ਰਮੈਂਟ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਅਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਲਾਂਗੇ। ਤੁਸੀਂ ਇੱਥੇ ਜੇ ਡਰਾਈ ਫਰੂਟਸ ਖਾਣਾ ਨਹੀਂ ਲਾਈਕ ਕਰਦੇ ਤਾਂ ਤੁਸੀਂ ਅਲਸੀ ਦੇ ਬੀਜਾਂ ਦੀ ਕੁਆਂਟਿਟੀ ਹੈ ਜਿਹੜੀ ਉਹ ਵਧਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਪਿੰਨੀ ਹੈ ਜਿਹੜੀ ਉਹ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਹੈ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਪਿੰਨੀਆਂ ਵਾ ਜਿਹੜੀਆਂ ਉਹ ਵੱਟ ਕੇ ਤਿਆਰ ਕਰ ਲਾਂਗੇ। ਆਪਾਂ ਸਾਰੀਆਂ ਪਿੰਨੀਆਂ ਵਾ ਜਿਹੜੀਆਂ ਉਹ ਵੱਟ ਲਈਆਂ ਏ ਅਤੇ ਤੁਸੀਂ ਦੇਖ ਸਕਦੇ ਹੋ ਕਿ ਪਿੰਨੀਆਂ ਵਾ ਜਿਹੜੀਆਂ ਉਹ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਏ। ਰੋਜ਼ ਇਹਨਾਂ ਨੂੰ ਸੁਬਾਹ ਦੁੱਧ ਦੇ ਨਾਲ ਤੁਸੀਂ ਇੱਕ ਪਿੰਨੀ ਖਾਓ ਅਤੇ ਸਾਰਾ ਦਿਨ ਤੁਸੀਂ ਐਨਰਜੈਟਿਕ ਫੀਲ ਕਰੋਗੇ। ਮਿਲਦੇ ਹਾਂ ਫਿਰ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਓ। Thank you for watching.